ਸਤਿ ਸ੍ਰੀ ਅਕਾਲ ਜੀ ਵੀਰੋ ਕੀ ਹਾਲ ਚਾਲੇ ਉਮੀਦ ਕਰਨਾ ਤੁਸੀ ਸਾਰੇ ਖਰੇਤ ਨਾਲ ਹੋਗੇ ਰੱਬ ਸਾਰੇ ਨੂੰ ਸਰਦੀ ਕਲਚ ਰੱਖੇ ਦੌਰ ਇਸ ਤਰ੍ਹਾਂ ਦਾ ਸੀ ਕਿ ਲੋਕ ਹਲੇ ਵੀ ਉਸ ਦੌਰ ਦੀ ਗੱਲ ਕਰਦੇ ਨੇ ਲੋਕ ਮੰਗ ਕਰਦੇ ਨੇ ਕਿ ਸਾਨੂੰ ਉਹ ਦੌਰ ਚਾਹੀਦਾ ਜਿਸ ਦੌਰ ਦੇ ਅੰਦਰ ਕਰਾਇਮ ਰੇਟ ਨਹੀਂ ਸੀ ਜਿਸ ਦੌਰ ਦੇ ਅੰਦਰ ਕਿਸੇ ਦੇ ਨਾਲ ਤੱਕਾ ਹੀ ਨਹੀਂ ਸੀ ਕੀਤਾ ਜਾ ਰਿਹਾ ਦੌਰ ਗੁਜ਼ਰੇ ਸਦੀਆਂ ਹੋ ਗਈਆਂ ਦੌਰ ਗੁਜ਼ਰੇ ਸਾਲੋਂ ਗੁਜ਼ਰ ਗਏ ਤੇ ਕੋਈ ਕਿਹਦਾ ਦੌਰ ਸੀ ਮਹਾਰਾਜਾ ਰਣਜੀਤ ਸਿੰਘ ਦਾ ਦੌਰ ਸੀ ਤੇ ਕੌਣ ਗੱਲ ਕਰ ਰਹੇ ਨੇ ਹੁਣ ਬਤਰੀ ਲੋਕ ਗੱਲ ਕਰ ਰਹੇ ਨੇ ਕਿ ਸਿੱਖਾਂ ਨੂੰ ਉਹ ਵਾਲਾ ਦੌਰ ਚਾਹੀਦਾ ਹੈ ਜਾਂ ਫਿਰ ਪੰਜਾਬ ਨੂੰ ਖਾਲਸਾ ਦੀ ਜ਼ਰੂਰਤ ਹੈ ਖਾਲਸਾ ਰਾਜ ਦੀ ਜ਼ਰੂਰਤ ਹੈ ਕੀ ਮੁਕੰਮਲ ਡਟੇਲੇ ਇਸ ਹੰਤ ਲਕਾਈ ਦੀ ਵੀਡੀਓ ਵੀਡੀਓ ਅਲਵਾਦਨੇ ਆ ਵੀਡੀਓ ਅਲਵਾਦਨ ਤੋਂ ਪਹਿਲੇ ਤਮਾਮ ਦੋਸਾਂਗੇ ਗੁਜ਼ਾਰਿਸ਼ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਨਲਾਈਨ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਨੇ ਵਾਹਿਗੁਰੂ ਜੀ ਕੀ ਫਤਿਹ ਵੈਸੇ ਮੇਰਾ ਕੋਈ ਧਿਆਨ ਨਹੀਂ ਸੀ ਕਿ ਮੈਂ 5 ਮਿੰਟ ਲੈਣੇ ਆ ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਹੋਵੇ ਤੇ ਮੈਂ ਥੋੜਾ ਸੈਂਟੀਮੈਂਟਲ ਹੋ ਜਾਂਦਾ ਉਹਦਾ ਕਾਰਨ ਇਹ ਹੈ ਜਦੋਂ ਮੈਂ ਛੋਟਾ ਹੁੰਦਾ ਸੀ ਨਾ ਸਕੂਲ ਜਾਣਾ ਤੇ ਮੇਰਾ ਇੱਕ ਕਲਾਸ ਫੈਲ ਸੀ ਅਦੀਲ ਮਿਰਜ਼ਾ ਉਹਦਾ ਨਾਂ ਸੀ ਮਿਰਜ਼ੇ ਕਿਉਂਕਿ ਮੁਗਲਾਂ ਨਾਲ ਸੰਬੰਧੀ ਹੁੰਦੇ ਤੇ ਉਹਨੇ ਬੜੇ ਮਾਨਤਾਣ ਨਾਲ ਕਹਿਣਾ ਵੀ ਅਸੀਂ ਮੁਗਲਾਂ ਦੀ نسل ਚੋਂ ਆ ਸਾਡੇ ਮੁਗਲ ਰਾਜੇ ਸੀਗੇ ਤੇ ਮੈਂ ਇੱਕ ਦਿਨ ਆ ਕੇ ਆਪਣੇ ਫਾਦਰ ਨੂੰ ਪੁੱਛਿਆ ਵੀ ਅਦੀਲ ਮਿਰਜ਼ਾ ਕਹਿੰਦਾ ਵੀ ਅਸੀਂ ਮੁਗਲਾਂ ਦੀ نسل ਚੋਂ ਆ ਸਾਡਾ ਰਾਜ ਕੀਤਾ ਸਾਡੇ ਚੋਂ ਕਿਸੇ ਨੇ ਰਾਜ ਕੀਤਾ ਅਸੀਂ ਵੀ ਕਿਸੇ ਚੋਂ ਤੇ ਮੇਰੇ ਫਾਦਰ ਨੇ ਕਿਹਾ ਕਿ ਉਹਨਾਂ ਜਾ ਕੇ ਕਹੀ ਅਸੀਂ ਰਣਜੀਤ ਸਿੰਘ ਦੇ ਵਾਰਸ ਹਾਂ ਸੋ ਪੰਜਾਬੀ ਹੋਣ ਦੇ ਨਾਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਬੜੀ ਬੜੀ ਲੈਕਚਰਿਸ ਵਿੱਚ ਕਿਹਾ ਕਿਸੇ ਦਾ ਨਹੀਂ ਸਾਡਾ ਸਭ ਤੋਂ ਵੱਡਾ ਜਿਹੜਾ ਪ੍ਰੋਬਲਮ ਹੈ ਨਾ ਜਿਹੜਾ ਅਸੀਂ ਸਮਝਦੇ ਨਹੀਂ ਜਿਹੜਾ ਮੈਂ ਕੱਲ ਵੀ ਕਿਹਾ ਸੀ ਇਨਫੋਰਮੇਸ਼ਨ ਤੇ ਬਹੁਤ ਸਾਰੀ ਹੈ ਪਰ ਸਾਡੇ ਕੋਲ ਉਹ ਸਕਿਲਸ ਨਹੀਂ ਹੈਗੀਆਂ ਕਿ ਅਸੀਂ ਇਨਫੋਰਮੇਸ਼ਨ ਨੂੰ ਜਿਹੜੇ ਹਿਸਟੋਰੀਕਲ ਰਿਸੋਰਸਸ ਜੋ ਫਸਟ ਹੈਂਡ ਕਿਹੜੇ ਆ ਸੈਕੰਡਰੀ ਕਿਹੜੇ ਆ ਉਹ ਸਾਡੀ ਟ੍ਰੇਨਿੰਗ ਨਹੀਂ ਸਿੱਖਾਂ ਚ ਅੱਜ ਕੱਲ ਕੋਈ ਦੰਦ ਬਣਾਉਣ ਵਾਲਾ ਉਹ ਵੀ ਹਿਸਟੋਰੀਅਨ ਬਣਿਆ ਫਿਰਦਾ ਕੋਈ ਹੋਮੀਓਪੈਥਿਕ ਡਾਕਟਰ ਹੈ ਉਹ ਵੀ ਹਿਸਟੋਰੀਅਨ ਹੈ ਕਿਸੇ ਦੀ ਹਿਸਟਰੀ ਦੀ ਟ੍ਰੇਨਿੰਗ ਨਹੀਂ ਤੇ ਅੱਜ ਜਦੋਂ ਮੈਂ ਪਹਿਲਾਂ ਵੀ ਇੱਥੇ ਬੈਠਾ ਸੀ ਮੈਂ ਥੋੜੀ देर ਉੱਠ ਕੇ ਇਸ ਵਾਸਤੇ ਬਾਹਰ ਚਲਾ ਗਿਆ ਸੀ ਇੱਥੇ ਅੱਜ ਮੈਕਲੋਡ ਦੀ ਗੱਲ ਹੋ ਰਹੀ ਸੀ ਹੁਣ ਲਾਈਟਨਰ ਦੀ ਗੱਲ ਹੋਈ ਆ ਇਹ ਮੈਕਲੋਡ ਲਾਈਟਨਰ ਜਿਹੜੇ ਨੇ ਨਾ ਇਹ ओरिएंटਲ ਸਕੂਲ ਆਫ ਸਟੱਡੀ ਆ ਇਹਨਾਂ ਦਾ ਕੰਮ ਸਿੱਖੀ ਨੂੰ ਢਾਹ ਲਾਣਾ ਵਾ ਮੈਕਲੋਡ ਉਹ ਆ ਜਿਹੜਾ ਤੁਹਾਡੇ ਗੁਰੂ ਨੂੰ ਤੇ ਤੁਹਾਡੇ ਧਰਮ ਨੂੰ ਸਾਖਸ਼ਾ ਧਰਮ ਹੀ ਨਹੀਂ ਮੰਨਦਾ ਨਾ ਇਹਨੂੰ ਰਿਲੀਜਨ ਮੰਨਦਾ ਵਾ ਜਿਹੜਾ ਕ੍ਰਿਟਿਸਾਈਜ਼ ਕਰਦਾ ਤੇ ਕਹਿੰਦਾ ਵੀ ਤੀਸਰੀ ਗੁਰਿਆਈ ਦੇ ਬਾਅਦ ਜਿਹੜੀਆਂ ਗੁਰਿਆਈ ਪੋਲਿਟੀਸਾਈਜ਼ ਹੋ ਗਈ ਸੀ ਲਾਈਟਨਰ ਕਮਿਸ਼ਨ ਸਕੂਲਡ ਆਫ ਹਿਸਟੋਰੀਅਨ ਦਾ ਹਿਸਟੋਰੀਅਨ ਨੇ ਆ ਸੋ ਆਪਾਂ ਜਿਸ ਵੇਲੇ ਹਿਸਟੋਰੀਕ ਰੈਫਰੈਂਸ ਦਈਏ ਤੇ ਸਾਡੀ ਪਹਿਲਾਂ ਟ੍ਰੇਨਿੰਗ ਹੋਣੀ ਚਾਹੀਦੀ ਐ ਐਜ਼ ਹਿਸਟੋਰੀਅਨ ਕਿ ਫਰਸਟ ਹੈਂਡ ਨੋਲਿਜ ਕੀ ਆ ਸਕੈਂਡਰੀ ਸੋਰਸਿਸ ਕੀ ਆ ਹਿਸਟੋਰੀਓਗ੍ਰਾਫੀ ਪੜੀ ਨਹੀਂ ਹੁੰਦੀ ਐ ਸੀ ਹਿਸਟੋਰੀਅਨ ਵਨ ਟੂਰ ਪਿੰਨੇ ਆ ਮੇਰਾ ਐਮਫੀਲ ਹਿਸਟਰੀ ਚਾ ਮੈਂ ਜਿਸ ਵੇਲੇ ਹਿਸਟੋਰੀਓਗ੍ਰਾਫੀ ਦੇ ਨੰਬਰਸ ਨੂੰ ਪੜਿਆ ਤਾਂ ਮੇਰੇ ਟੀਚਰ ਨੇ ਕਿਹਾ ਵੀ 17 ਸਾਲ ਬਾਅਦ ਦੂਜਾ ਮੂਰਖ ਮੈਂ ਤੈਨੂੰ ਦੇਖਿਆ ਇਸ ਡਿਪਾਰਟਮੈਂਟ ਜਿੰਨੀ ਸਟੋਰੀਓਗ੍ਰਾਫੀ ਦਾ ਡਿਸਪੀਸਪਲਨ ਰੱਖਦਾ ਕਿਉਂਕਿ ਔਖਾ ਵਾ ਚਲੋ ਆਪਾਂ ਆਈਏ ਥੋੜਾ ਮਹਾਰਾਜਾ ਰਣਜੀਤ ਸਿੰਘ ਤੇ ਮੇਰੀ ਅਕਲ ਨਹੀਂ ਮੰਨਦੀ ਜਿਸ ਨਾਲ ਡਾਕਟਰ ਸਾਹਿਬ ਕਹਿ ਰਹੇ ਸੀਗੇ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਸੂਝ-ਬੂਝ ਨਹੀਂ ਸੀ ਉਸ ਤੋਂ ਵੱਡਾ ਉਹ ਵਿਜਨ ਹੀ ਇਸ ਤੋਂ ਜ਼ਿਆਦਾ ਵਿਜਨ ਵਾਲਾ ਬੰਦਾ ਕਿਹੜਾ ਹੋਏਗਾ ਕਿ ਲਾਉ ਲਿਬੜੀ ਧਰਤੀ ਨੂੰ ਜਿਹਦੇ ਵਿੱਚ ਇੰਨੀਆਂ ਕਮਿਊਨਿਟੀਜ਼ ਵਾਸਤੇ ਜਿਵੇਂ ਮੁਸਲਮਾਨ ਵਾਸਤਾ Hindu ਵਾਸਤਾ Sikh ਵਾਸਤਾ ਉਸ ਲੋਲੀਬਲੀ ਧਰਤੀ ਨੂੰ ਅਮਨ ਦੇਣਾ ਤੇ ਇੱਕ ਸਟੇਬਲ ਰਾਜ ਕਾਇਮ ਕਰਨ ਵਾਲੇ ਬੰਦੇ ਦੇ ਬਾਰੇ ਅਸੀ ਕੀ ਉਹਦਾ ਵਿਜ਼ਨ ਨਹੀਂ ਸੀ ਕਿ ਸਾਨੂੰ ਆਪਣੀ ਅੱਖਾਂ ਦਾ ਵਿਜ਼ਨ ਚੇਂਜ ਕਰਾਉਣਾ ਚਾਹੀਦਾ ਕਿਸੇ ਜਾ ਕੇ ਆਪਟਿਸ਼ੀਅਨ ਨੂੰ ਦਿਖਾਉਣਾ ਚਾਹੀਦਾ ਜਾਂ ਤੇ ਸਾਡੇ ਦਿਮਾਗ ਦਾ ਲੈਂਸ ਠੀਕ ਨਹੀਂ ਤੇ ਜਾਂ ਸਾਡੀ ਅਨਕ ਦਾ ਲੈਂਸ ਠੀਕ ਨਹੀਂ ਉਹਦੇ ਜਿਹੜਾ ਵਿਜ਼ਨਰੀ ਕੋਈ ਜੰਮਿਆ ਹੀ ਨਹੀਂ ਬੀਬੀਸੀ ਬ੍ਰਿਟਿਸ਼ ਬ੍ਰਾਡਕਾਸਟਿੰਗ ਕੰਪਨੀ ਗੋਰਿਆਂ ਦੀ ਇੰਗਲੈਂਡ ਤੇ ਬੇਸ ਕੰਪਨੀ ਨੇ ਕੋਈ ਬਹੁਤ ਪੁਰਾਣੀ ਗੱਲ ਲਿੰਕ ਉਸ ਸਾਲ ਪਹਿਲਾਂ ਸਰਵੇ ਕਰਵਾਇਆ ਸੀ ਕਿ ਸਭ ਤੋਂ ਵਧੀਆ ਰਾਜ ਜਾਂ ਰਾਜੇ ਕੌਣ ਸੀ ਤੇ ਉਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਅਲਾਮਿਆ ਸੀ ਜਿਹੜੀ ਮੈਂ ਕੱਲ ਗੱਲ ਕੀਤੀ ਸੀ ਨਾ ਸਿੱਖ ਕੌਮ 'ਚ ਇੱਕ ਕਿਉਂਕਿ ਟਰੋਮਾ ਆ ਸੈਲਫ ਕੰਡੈਮਨੇਸ਼ਨ ਬਹੁਤ ਆ ਆਪਣੀ ਨਿੰਦਾ ਕਰਨੀ ਆਪਣੇ ਰਾਜ ਦੀ ਇਤਿਹਾਸ ਦੀ ਨਿੰਦਾ ਕਰਨੀ ਆਪਣੇ ਆਪ ਨੂੰ ਮਾੜਾ ਕਹੀ ਜਾਣਾ ਇਹ ਤੋਂ ਬਾਹਰ ਨਿਕਲੀਏ ਵਿਕਟਮ ਹੋਣ ਤੋਂ ਵੀ ਨਿਕਲੋ ਤੇ ਸੈਲਫ ਕੰਡੈਮਨੇਸ਼ਨ ਤੋਂ ਵੀ ਬਾਹਰ ਨਿਕਲੋ ਤੁਸੀਂ ਕਹਿੰਦੇ ਉਹਦਾ ਵਿਜ਼ਨ ਨਹੀਂ ਸੀ ਮੈਂ ਬੀਇੰਗ ਅ ਸਟੂਡੈਂਟ ਆਫ ਹਿਸਟਰੀ ਮੈਂ ਹਮ ਇੱਕ ਕੁਆਲੀਫਾਈਡ ਹਿਸਟੋਰੀਅਨ ਬਟ ਆਈ ਨੈਵਰ ਸੇ ਆਮ ਅ ਹਿਸਟੋਰੀ ਯੂ ਨਾ ਆਈ ਸਟਿਲ ਫੀਲ ਆਮ ਅ ਸਟੂਡੈਂਟ ਆਫ ਹਿਸਟਰੀ ਉਸ ਤੋਂ ਸਿਆਣਾ ਬੰਦਾ ਉਸ ਦੇ ਸਮੇਂ ਕੀ ਉਸ ਤੋਂ ਆਉਣ ਵਾਲੇ ਸਮੇਂ ਚ ਵੀ ਕੋਈ ਨਹੀਂ ਸੀ ਜੰਮਿਆ ਬੋਲੇ ਸੋਨਹਾਰ ਸੋਨਹਾਰ ਆਂਗਰੇਜ਼ ਜਾ ਰਿਹਾ ਵਾ ਐਂਗਲੋ ਅਫਗਾਨ ਵਾਰ ਲਈ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦਾ ਕਿ ਅਸੀਂ ਫੌਜ ਪੰਜਾਬ ਚੋਂ ਲੈ ਕੇ ਤੇ ਅਫਗਾਨਿਸਤਾਨ ਜਾਵਾਂਗੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਮੈਂ ਨਹੀਂ ਇਥੋਂ ਲੰਘਣ ਦੇਣੀ ਪੂਰੇ ਹਿੰਦੁਸਤਾਨ ਤੇ ਅੰਗਰੇਜ਼ ਕਬਜ਼ਾ ਕਰ ਚੁੱਕਿਆ ਸਾਰੇ ਰਾਜੇ ਮਹਾਰਾਜੇ ਟੀਪੂ ਸੁਲਤਾਨ ਵਰਗਾ ਅੰਗਰੇਜ਼ ਕੋਲ ਮਾਰ ਖਾ ਚੁੱਕਿਆ ਉਹਦੇ ਵਿੱਚ ਕੋਈ ਗੈਰਤ ਤੇ ਅਣਖ ਬਖਾਂਦਾ ਤੇ ਮਹਾਰਾਜਾ ਰਣਜੀਤ ਸਿੰਘ ਬਖਾਂਦਾ ਕਹਿੰਦਾ ਤੇ ਤੁਹਾਡੀ ਫੌਜ ਉਤੋਂ ਲੰਘ ਕੇ ਜਾਏਗੀ ਪੰਜਾਬ ਚ ਨਹੀਂ ਲੰਘਣੀ ਫਰਸਟ ਐਂਗਲੋ ਅਫਗਾਨ ਵਾਰ ਦੀ ਹਿਸਟਰੀ ਪੜ ਕੇ ਦੇਖੋ ਫਿਰ ਤੁਹਾਨੂੰ ਪਤਾ ਚੱਲੇਗਾ ਕਿੰਨਾ ਵੱਡਾ ਵਿਜਨਰੀ ਸੀ ਉਹੀ ਅੰਗਰੇਜ਼ ਦੀਆਂ ਫੌਜਾਂ ਪੰਜਾਬ ਚ ਨਹੀਂ ਲੰਗਦੀਆਂ ਉੱਤੋਂ ਦੀ ਹੋ ਕੇ ਲੰਗਦੀਆਂ ਸਿੰਧ ਚ ਲੰਗਦੀਆਂ ਬਲੋਚਿਸਤਾਨ ਚ ਲੰਗਦੀਆਂ ਫਿਰ ਜਾ ਕੇ ਅਫਗਾਨਿਸਤਾਨ ਚ ਵੜਦੀਆਂ ਇਹ ਹੋਰ ਗੱਲ ਹੈ ਕਿ ਉਹਨਾਂ ਚੋਂ ਜ਼ਿੰਦਾ ਕੋਈ ਵੀ ਬਚ ਕੇ ਨਾ ਆਇਆ ਪਰ ਉਹ ਜਿੱਥੇ ਜਿੱਥੋਂ ਲੰਘ ਕੇ ਗਏ ਉੱਥੇ ਕੀ ਹੋਇਆ ਉੱਥੋਂ ਕਿਉਂਕਿ ਇੰਨੀ ਵੱਡੀ ਫੌਜ ਅੰਗਰੇਜ਼ ਲੈ ਕੇ ਜਾ ਰਿਹਾ ਉਹਨਾਂ ਇਲਾਕਿਆਂ ਚ ਭੁੱਖ ਮਰੀ ਆਈ ਉਹਨਾਂ ਇਲਾਕਿਆਂ ਚ ਔਰਤਾਂ ਰੇਪ ਹੋਈਆਂ ਉਹਨਾਂ ਇਲਾਕਿਆਂ ਦੇ ਲੋਕਾਂ ਨੇ ਜਿਹਨੂੰ ਰੈਜ਼ਿਸਟ ਕੀਤਾ ਤੇ ਅੰਗਰੇਜ਼ ਨੇ ਉਹ ਇਲਾਕੇ ਐਨੈਕਸ ਕਰ ਲਏ ਉਹ ਵਿਜਨਰੀ ਸੀ ਜਿਨੇ ਅੰਗਰੇਜ਼ ਦੀ ਫੌਜ ਨੂੰ ਆਪਣੇ ਜਿਉਂਦਿਆਂ ਉਥੋਂ ਪੈਰ ਨਹੀਂ ਰੱਖਣ ਦਿੱਤਾ ਫਿਰ ਉਹਨਾਂ ਦੇ ਜਿਹੜੇ ਡਿਪਲੋਮੈਟਿਕ ਇੰਟਰੈਕਸ਼ਨਸ ਹੈਗੇ ਅਫਗਾਨਾਂ ਦੇ ਨਾਲ ਕਿ ਜਦੋਂ ਅਫਗਾਨ ਆ ਕੇ ਉੱਥੇ ਬਸਣਾ ਚਾਹੁੰਦੇ ਮਹਾਰਾਜਾ ਰਣਜੀਤ ਸਿੰਘ ਇਹ ਨਹੀਂ ਕਹਿੰਦਾ ਵੀ ਤੁਸੀਂ ਕਦੇ ਲੁੱਟ ਕੇ ਗਏ ਸੀ ਉਹਨਾਂ ਨਾਲ ਗੱਲ ਕਰਦਾ ਵਾ ਪੰਜਾਬ ਦੇ ਡਾਊਨਫਾਲ ਦਾ ਕਿਉਂਕਿ ਮੈਂ ਅੱਜ ਲੈਕਚਰ ਦੇਣ ਲੱਗ ਪਿਆ ਤੇ ਫਿਰ ਤੁਹਾਡਾ ਰੋਟੀ ਟੁੱਕਰ ਵਿੱਚ ਹੀ ਰਹਿ ਜਾਣਾ ਮੈਂ ਬੀਇੰਗ ਅ ਵੈਰੀ ਹੰਬਲ ਸਟੂਡੈਂਟ ਆਫ ਹਿਸਟਰੀ ਇਹ ਸਮਝਣਾ ਮਹਾਰਾਜਾ ਰਣਜੀਤ ਸਿੰਘ ਦੀਆਂ ਬੇਸ਼ੁਮਾਰ ਅਚੀਵਮੈਂਟਸ ਸੀਗੀਆਂ ਅਨਫੋਰਚਨਟਲੀ ਇਨਸਟੀਚੂਨਲਾਈਜ਼ ਕਰਨ ਦਾ ਮੌਕਾ ਨਹੀਂ ਮਿਲਿਆ ਤੇ ਦੂਜਾ ਫੈਕਟਰ ਜਿਹੜਾ ਸੀ ਭੁੱਲ ਜਾਨੇ ਆ ਜਿੱਤੇ ਆਈ ਡੋਨਟ ਹੈਵ ਅ ਰੋਮਾਂਟਿਕ ਵੀ ਆਫ ਹਿਸਟਰੀ ਆਈ ਹੈਵ ਅ ਵੈਰੀ ਰੀਅਲਿਸਟਿਕ ਵਨ ਮੈਂ ਆਲੇ ਦੁਆਲੇ ਵੀ ਦੇਖਣਾ ਵੀ ਉਸ ਵੇਲੇ ਹੋਰ ਦੁਨੀਆਂ 'ਚ ਕੀ ਹੋ ਰਿਹਾ ਸੀ ਅੰਗਰੇਜ਼ ਨੇ ਪੰਜਾਬ ਨੂੰ ਅਨੈਕਸ ਕਰਨ ਦਾ ਫੈਸਲਾ ਇਸ ਵਾਸਤੇ ਇੱਕ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਹੁਤ ਸਟੇਬਲ ਸੀ ਸਭ ਕੁਝ ਠੀਕ ਔਰ ਵਧੀਆ ਚੱਲਿਆ ਪਰ ਉਸ ਤੋਂ ਵੱਡਾ ਕਾਰਨ ਸੀਗਾ ਉਹਨਾਂ ਦੀ ਨਾਰਥ-ਵੈਸਟ ਫਰੰਟੀਅਰ ਪਾਲਿਸੀ ਉਧਰ ਰਸ਼ੀਆ ਬੈਠਾ ਅੰਗਰੇਜ਼ ਨੂੰ ਇੱਕ ਬਫਰ ਸਟੇਟ ਚਾਹੀਦੀ ਸੀ ਅੰਗਰੇਜ਼ ਚਾਹੁੰਦਾ ਸੀ ਕਿ ਜੇ ਉਧਰ ਰਸ਼ੀਆ ਹੈ ਕਿਉਂਕਿ ਰਸ਼ੀਨ ਐਮਪਾਇਰ ਤੇ ਬ੍ਰਿਟਿਸ਼ ਐਮਪਾਇਰ ਦਾ throughout the history ਬਹੁਤ ਕਲੈਸ਼ ਰਿਆ ਅੰਗਰੇਜ਼ ਨੇ ਦੋ ਚੀਜ਼ਾਂ ਕੀਤੀਆਂ ਇੱਕ ਤੇ ਪੰਜਾਬ ਦੀ ਸਟੇਟ ਨੂੰ ਸਟੇਬਲ ਰਹਿਣ ਦਿਓ ਕਿਉਂਕਿ ਜੇ ਕੱਲ ਨੂੰ ਔਰ ਸਿੱਖ ਇੱਕ ਮਾਰਸ਼ਲ ਰੇਸ ਨੇ ਜੇ ਕੱਲ ਨੂੰ ਰਸ਼ੀਆ ਹੁੰਦਾ ਅਫਗਾਨਿਸਤਾਨ ਵਾਲੇ ਪਾਸਿਓਂ ਤੇ ਉਹ ਬ੍ਰਿਟਿਸ਼ ਐਮਪਾਇਰ ਤੱਕ ਨਾ ਪਹੁੰਚ ਸਕੇ ਵਿੱਚ ਬਫਰ ਸਟੇਟ ਹੋਵੇ ਇਦਾਂ ਦੀ ਗੱਲ ਉਹਨਾਂ ਨੇ ਚੀਨ ਵਾਲੇ ਨਾਲ ਵੀ ਕੀਤੀ ਸੀ ਇਹ ਜਿਹੜਾ ਹੁਣ ਬਾਰਡਰ ਤੇ ਰੌਲਾ ਚੱਲਦਾ ਨਾ ਚਾਈਨਾ ਤੇ ਇੰਡੀਆ ਦਾ ਇਸ ਰੀਜਨ ਦਾ ਉਸ ਵੇਲੇ ਉਹਨਾਂ ਨੇ ਗੋਰਿਆਂ ਨੂੰ ਉਹਨਾਂ ਨੂੰ ਵੀ ਕਿਹਾ ਵੀ ਅ ਬਾਰਡਰ ਪਰਮਾਨੈਂਟ ਕਰ ਲਓ ਪਰ ਜਿਹੜੀ ਚਿੰਗ ਐਮਪਾਇਰ ਸੀ ਉਹਨਾਂ ਕਿਹਾ ਸਾਨੀ ਕਰਨਾ ਕੱਲ ਨੂੰ ਜੇ ਰਸ਼ੀਆ ਆ ਗਿਆ ਅਸੀਂ ਕਦ ਤੋਂ ਲੜਦੇ ਫਿਰਿਏ ਤੁਹਾਡੀ ਮੁਸੀਬਤ ਤੁਹਾਡੇ ਗਾਲੀ ਪਵੇ ਪਰ ਜਿਸਲੇ ਮਹਾਰਾਜਾ ਰਣਜੀਤ ਸਿੰਘ ਅਕਾਲ ਚਲਾਨਾ ਕਰ ਗਏ ਉਸ ਵਕਤ ਇੰਟਰਨੈਸ਼ਨਲ ਹਾਲਾਤ ਬਦਲ ਚੁੱਕੇ ਸੀ ਰਸ਼ੀਆ ਬ੍ਰਿਟਨ ਦੇ ਤਾਲੁਕਾਤ ਚੰਗੇ ਹੋ ਚੁੱਕੇ ਸੀ ਉਹਨਾਂ ਨੂੰ ਬਫਰ ਸਟੇਟ ਦੀ ਲੋੜ ਨਹੀਂ ਸੀ ਤੇ ਕੋਸ਼ਿਸ਼ ਮਨੇ ਖੇਦੀ ਕਰਨ ਵਾਲੇ ਤੇ ਕਰ ਗਿਆ ਮੈਂ ਹੋਰ ਰਿਪੀਟ ਨਹੀਂ ਕਰਨਾ ਚਾਹੁੰਦਾ ਕੁਝ ਸਾਡੇ ਆਪਣੀ ਭਰਾ ਮਾਰੂ ਜੰਗ ਇੰਟਰਨਲ ਸਟ੍ਰਾਈਫ ਅਲਟੀਮੇਟਲੀ ਸਟੇਟ ਆਫ ਪੰਜਾਬ ਵਾਸ ਅ ਨੈਕਸਟ ਇੱਕ ਹੋਰ ਵੀ ਰੋਮਾਂਟਿਕ ਥਿਊ ਬਦਲ ਲਵੋ ਆਪਣਾ ਮੈਂ ਮਹਾਰਾਜਾ ਰਣਜੀਤ ਸਿੰਘ ਨੂੰ ਵੱਖਰਾ ਰੱਖਣਾ ਤੇ ਉਹਦੀ ਸੰਤਾਨ ਨੂੰ ਵੱਖਰਾ ਰੱਖਣਾ ਆ ਕਹਿੰਦੇ ਆ ਨਾ ਜੀ ਉਹ ਬਾਲ ਰਾਜੇ ਨੂੰ ਚੁੱਕ ਕੇ ਲੈ ਗਏ ਜੀ ਉਹ ਗੋਰੀਆ ਨੇ ਧਰਮ ਪਰਿਵਰਤਨ ਕਰ ਦਿੱਤਾ ਜੀ ਜਿੰਨਾ ਜਿਹੜੇ ਆਪਣੇ ਧਰਮ ਤੇ ਖਲੋਤੇ ਹੁੰਦੇ ਨੇ ਉਹਨਾਂ ਦਾ ਪਰਿਵਰਤਨ ਕਰਨਾ ਐਡਾ ਸੌਖਾ ਨਹੀਂ ਹੁੰਦਾ ਹਿੰਦੁਸਤਾਨ ਚ ਇੱਕ ਹੋਰ ਰਾਜਾ ਵੀ ਸੀ ਜਿਹਦਾ ਨਾਂ ਸੀ ਟੀਪੂ ਸੁਲਤਾਨ ਉਹਨੇ ਅੰਗਰੇਜ਼ਾਂ ਦੇ ਖਿਲਾਫ ਚਾਰ ਜੰਗਲ ਲੜੀਆਂ ਸੀ ਮੈਸੂਰ ਦੀ ਤੀਜੀ ਲੜਾਈ ਦੇ ਬਾਅਦ ਜਿਹੜੀ ਉਹਦੇ ਸੰਧੀ ਹੋਈ ਸੀ ਉਹਦੇ ਚ ਇਸ ਵੀ ਤੇਰੇ ਦੋ ਪੁੱਤਰ ਅਸੀਂ ਲੈ ਕੇ ਬੰਬਈ ਪ੍ਰੈਜ਼ੀਡੈਂਸੀ ਜਾਵਾਂਗੇ 10 ਸਾਲ ਉੱਥੇ ਸਾਡੇ ਕੋਲ ਰਹਿਣਗੇ ਉਹਨੇ ਕਿ ਮੇਰੇ ਵੱਡੇ ਮੁੰਡੇ ਲੈ ਜਾ ਉਹਨੇ ਕਿ ਵੱਡੇ ਨਹੀਂ ਲੈਣੇ ਜਿਹੜੇ ਸਭ ਤੋਂ ਛੋਟੇ ਆ ਨਾ ਤੇਰੇ ਦੋਵੇਂ ਪੁੱਤ ਉਹ ਲੈ ਕੇ ਜਾਵਾਂਗੇ ਪੋਰਟਰੇਟ ਹਜੇ ਵੀ ਬ੍ਰਿਟਿਸ਼ ਮਿਊਜ਼ੀਅਮ ਚ ਲੱਗਾ ਵੀ ਕਿਦਾਂ ਉਹਦੇ ਦੋ ਨਿੱਕੇ ਨਿੱਕੇ ਨਿਆਣੇ ਅੰਗਰੇਜ਼ ਲੈ ਕੇ ਜਾ ਕੇ ਉਹ ਤਾਂ ਬਹੁਤ ਜਾਇਗੈਂਟਿਕ ਪੋਰਟਰੇਟ ਹੈ 10 ਸਾਲ ਗੋਰਿਆਂ ਨੇ ਉਹਦੇ ਮੁੰਡੇ ਆਪਣੇ ਕੋਲ ਰੱਖੇ ਵੀ ਇਹ ਸਾਡਾ ਕਲਚਰ ਅਡਾਪਟ ਕਰ ਲੈਣ ਇਹ ਧਰਮ ਪਰਿਵਰਤਨ ਕਰ ਲੈਣ ਪਰ ਕਿਉਂਕਿ ਉਹਨਾਂ ਨੂੰ ਬਹੁਤ ਨਿੱਕਿਆਂ ਹੁੰਦਿਆਂ ਮਾਪਿਆਂ ਨੇ ਸਿੱਖਿਆ ਦਿੱਤੀ ਸੀ ਉਹ ਆਪਣੇ ਧਰਮ ਤੇ ਕਾਇਮ ਰਹੇ ਉਹਨਾਂ ਧਰਮ ਪਰਿਵਰਤਨ ਨਹੀਂ ਕੀਤਾ ਸੋ ਜਿਹੜੀਆਂ ਸਾਡੀਆਂ ਆਪਣੀਆਂ ਨਕਾਮੀਆਂ ਵਾਂ ਉਹਨੂੰ ਵੀ ਵਿਚਾਰੀਏ ਪਰ ਮਹਾਰਾਜਾ ਰਣਜੀਤ ਸਿੰਘ ਵਰਗਾ ਪੰਜਾਬ ਦੀ ਧਰਤੀ ਨੇ ਪੁੱਤ ਨਹੀਂ ਜੰਮਿਆ ਹਮ ਤੱਕ ਪੰਜਾਬ ਦੀ ਧਰਤੀ ਦੇ ਲੋਕ ਕਈ ਕਈ ਜਾਂਦੇ ਆ ਕਿ ਸੌਰੀ ਟਾਈਮ ਲੰਮਾ ਹੁੰਦਾ ਜਾ ਰਿਹਾ ਪੰਜਾਬ ਦੇ ਉੱਤੇ ਕਈ ਕਹਿੰਦੇ ਆ ਜੀ ਰਾਜਾ ਪੌਰੂ ਅੱਜ ਕੱਲ੍ਹ ਕਈ ਸਿਆਣੇ ਸਿੱਖ ਇਦਨੂਦੋਂ ਕਹਿੰਦੇ ਜੀ ਸਾਡਾ ਉਹ ਹੀਰੋ ਤੁਹਾਡਾ ਉਹ ਹੀਰੋ ਜਿਹਨੂੰ ਤੁਸੀਂ ਹੀਰੋ ਬਣਾਈ ਫਿਰਦੇ ਨਾ ਰਾਜਾ ਪੌਰਸ ਨੂੰ ਤੁਸੀਂ ਰੈਜ਼ਿਸਟੈਂਸ ਦਾ ਸਿੰਬਲ ਬਣਾਇਆ ਹੋਇਆ ਉਹ ਰਾਜਾ ਪੌਰਸ ਬਾਅਦ ਚ ਇਸ ਅਲੈਗਜ਼ੈਂਡਰ ਦੇ ਨਾਲ ਮਿਲ ਕੇ ਦੂਜੀਆਂ ਪੰਜਾਬੀਆਂ ਦਾ ਕਤਲੇਆਮ ਕਰਦਾ ਰਿਹਾ ਆਪੀ ਹਾਰਨ ਦੇ ਬਾਅਦ ਉਹ ਰਲ ਗਿਆ ਤੇ ਜਾ ਕੇ ਮਲੋਹਾ ਟ੍ਰਾਈਬਸ ਦਾ ਉਹਨੇ ਜੈਨੋਸਾਈਡ ਕੀਤਾ ਉਹਨੇ ਸਾਂਦੇ ਦੇ ਟਿੱਬੇ ਜਿਹੜਾ ਸੰਗਲਾ ਹੈ ਲੈ ਪਾਕਿਸਤਾਨ ਚ ਉੱਥੇ ਜਾ ਕੇ ਪੰਜਾਬੀ ਹੀ ਮਾਰੇ ਰਾਜਾ ਪੋਰਸ ਸਾਡਾ ਹੀਰੋ ਨਹੀਂ ਸਾਡਾ ਇੱਕੋ ਹੀ ਹੀਰੋ ਜੰਮਿਆ ਉਹਦਾ ਨਾਮ ਮਹਾਰਾਜਾ ਰਣਜੀਤ ਸਿੰਘ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵੀਰੋ ਐਸੀ ਜੀ ਆਈ ਦੀ ਵੀਡੀਓ ਦੌਰ ਗੁਜ਼ਰਿਆ ਸਦੀਆਂ ਗੁਜ਼ਰ ਗਈਆਂ ਜਿਹੜਾ ਦੌਰ ਸੀ ਮਹਾਰਾਜਾ ਰਣਜੀਤ ਸਿੰਘ ਦਾ ਦੌਰ ਸੀ ਨੋ ਡਾਊਟ ਬਹੁਤ ਹੀ ਤਗੜਾ ਰਾਜ ਸੀ ਲੋਕ ਉਸ ਰਾਜ ਦੀ ਗੱਲ ਕਰਦੇ ਨੇ ਅਮਰੀਕਾ ਦੇ ਅੰਦਰ ਇਸ ਟਾਈਮ ਤੇ ਉਸ ਰਾਜ ਦੀ ਗੱਲ ਕੀਤੀ ਜਾ ਰਹੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕੀਤੀ ਜਾ ਰਹੀ ਹੈ ਸ਼ੇਰ-ਏ-ਪੰਜਾਬ ਦੇ ਰਾਜ ਦੀ ਗੱਲ ਕੀਤੀ ਜਾ ਰਹੀ ਹੈ ਕ੍ਰਾਈਮ ਰੇਟਸ ਬਿਲਕੁਲ ਨਹੀਂ ਸੀ ਲੋਕਾਂ ਦੇ ਨਾਲ ਧੱਕਾ ਨਹੀਂ ਕੀਤਾ ਜਾਂਦਾ ਲੋਕ ਦੁਬਾਰਾ ਉਸ ਰਾਜ ਦੀ ਗੱਲ ਕਰ ਰਹੇ ਨੇ ਲੋਕ ਇਹ ਮੰਗ ਕਰ ਰਹੇ ਨੇ ਕਿ ਦੁਬਾਰਾ ਉਸ ਰਾਜ ਦੀ ਜ਼ਰੂਰਤ ਹੈ ਲੋਕ ਚਾ ਰਹੇ ਨੇ ਕਿ ਪੰਜਾਬ ਨੂੰ ਖਾਲਸਾਤਨ ਮਿਲੇ ਲੋਕ ਚਾ ਰਹੇ ਨੇ ਪੰਜਾਬ ਨੂੰ ਪੰਜਾਬੀਆਂ ਨੂੰ ਖਾਲਸਾ ਰਾਜ ਮਿਲੇ ਬਿਲਕੁਲ ਸੂਕਾ ਸਰਦਾਰਾਂ ਦੇ ਨਾਲ ਜਿਹੜੇ ਧੱਕੇ ਕੀਤੇ ਗਏ ਸਿੱਖਾਂ ਦੇ ਰਾਈਟਸ ਦਬਾਏ ਗਏ ਸ਼ੁਰੂ ਤੋਂ ਲੈ ਕੇ 84 ਦੇ ਅੰਦਰ ਜਿੰਨੇ ਧੱਕੇ ਸਿੱਖਾਂ ਦੇ ਨਾਲ ਹੋਏ ਜਿਸ ਤਰ੍ਹਾਂ ਸਿੱਖਾਂ ਦਾ ਕਤਲੇਆਮ ਹੋਇਆ ਜਿਸ ਤਰ੍ਹਾਂ ਅਸੀਂ ਦੇਖਿਆ ਪਾਰਟੀਸ਼ਨ ਤੋਂ ਬਾਅਦ ਸਿੱਖਾਂ ਦੇ ਨਾਲ ਧੱਕੇ ਕੀਤੇ ਗਏ ਪਾਰਟੀਸ਼ਨ ਤੋਂ ਬਾਅਦ ਹੁਣ ਤਾਂ ਕਿਸੇ ਸਿੱਖ ਨੂੰ ਸਰਵਾਈਵ ਕਰਦੇ ਹੀ ਦੇਖਿਆ ਤੇ ਸਿੱਖਾਂ ਨੂੰ ਜ਼ਰੂਰਤ ਹੈ ਦੁਬਾਰਾ ਤੋਂ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੀ ਸਿੱਖਾਂ ਨੂੰ ਜ਼ਰੂਰਤ ਦੁਬਾਰਾ ਤੋਂ ਖਾਲਸਾਤਨ ਦੀ ਦੁਬਾਰਾ ਤੋਂ ਖਾਲਸੇ ਰਾਜ ਦੀ ਐਸਜੀਆਈ ਦੀ ਵੀਡੀਓ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟਸ ਕਰਕੇ ਦੱਸਣਾ ਬਹੁਤ ਸ਼ੁਕਰੀਆ